ਸਭ ਘਾਟੀ ਦੇ ਵਿੱਚ ਸਿੱਖ ਭਾਈਚਾਰੇ ਦੀਆਂ ਹੋਰ ਕੀ ਸਮੱਸਿਆਵਾਂ ਨੇ ਤਾਂ ਕਿ ਉਹਨਾਂ ਦੀ ਜਿਹੜੀ ਸਵੈਮਾਨ ਆ ਉਹਨੂੰ ਕੋਈ ਠੇਸ ਨਾ ਪਹੁੰਚਦੀ ਹੋਵੇ?
ਤੇ ਉਹ ਫਿਰ ਇੱਕ ਸੰਤਾਪ ਹੰਢਾਉਣ ਵਾਲੀ ਗੱਲ ਹੈਗੀ ਆ, ਇੱਕ ਹਠ ਹੈ ਵੀ ਅਸੀਂ ਗੁਰੂ ਦੇ ਸਿੱਖ ਹਾਂ, ਅਸੀਂ ਜ਼ਮੀਨ ਛੱਡ ਕੇ ਭੱਜਣ ਵਾਲੇ ਨਹੀਂ ਹੈਗੇ। 5 ਲੱਖ ਕਸ਼ਮੀਰੀ ਬ੍ਰਾਹਮਣ ਜਿਹੜੇ ਸਾਡੇ ਭਰਾ ਸੀ, ਜੇ ਉਹ ਛੱਡ ਕੇ ਨਾ ਜਾਂਦੇ ਤਾਂ ਸਾਡੀ ਗਿਣਤੀ 5,80,000 ਹੋਣੀ ਸੀ। ਹਰ ਪਿੰਡ ਦੇ ਵਿੱਚ ਪੰਚਾਇਤ ਬਣੀ ਆ, ਸਰਪੰਚ ਮੈਂਬਰ ਪੰਚਾਇਤ ਬਣੇ ਆ ਔਰ ਕੋਈ ਪਰਿੰਦਾ ਵੀ ਜ਼ਖਮੀ ਨਹੀਂ ਹੋਇਆ। ਸਖਤੀ ਉਹਨਾਂ ਲਈ ਆ ਜਿਹੜੇ ਸਖਤੀ ਦੇ ਲਾਇਕ ਨੇ।
ਜੰਮੂ ਕਸ਼ਮੀਰ ਦੇ ਸਿੱਖਾਂ ਨੂੰ ਕੀ ਕੀ ਸਮੱਸਿਆਵਾਂ ਨੇ ਅਤੇ ਉਹਨਾਂ ਦੀਆਂ ਸਮੱਸਿਆਵਾਂ ਦਾ ਕਿਸ ਤਰ੍ਹਾਂ ਹੱਲ ਹੋਣਾ ਚਾਹੀਦਾ ਤੇ ਕੁਝ ਹੱਲ ਕਰਵਾਇਆ ਵੀ ਹੈ ਸੁਖਮਿੰਦਰਪਾਲ ਸਿੰਘ ਗਰੇਵਾਲ ਨੇ, ਜੋ ਭਾਰਤੀ ਜਨਤਾ ਪਾਰਟੀ ਦੇ ਕਿਸਾਨ ਮੋਰਚਾ ਦੇ ਨੈਸ਼ਨਲ ਸੈਕਟਰੀ ਨੇ ਔਰ ਜੰਮੂ ਕਸ਼ਮੀਰ ਦੇ ਇੰਚਾਰਜ ਵੀ ਨੇ। ਇਹਨਾਂ ਤੋਂ ਜਾਣਦੇ ਹਾਂ ਕਿ ਸਿੱਖ ਭਾਵਨਾਵਾਂ ਉੱਥੇ ਦੀਆਂ ਕੀ ਨੇ। ਗਰੇਵਾਲ ਸਾਹਿਬ, ਜੋ ਉੱਥੇ ਜੰਮੂ ਕਸ਼ਮੀਰ 'ਚ ਸਿੱਖ ਭਾਈਚਾਰਾ ਰਹਿੰਦਾ, ਇਹਨਾਂ ਦਿਨਾਂ ਦੇ ਵਿੱਚ ਉਹ ਕਿੰਨੇ ਕੁ ਪੀੜਤ ਨੇ ਔਰ ਕੀ ਕੀ ਉਹਨਾਂ ਦੀਆਂ ਸਮੱਸਿਆਵਾਂ ਨੇ?
ਪਹਿਲਾਂ ਤਾਂ ਵੱਡੀ ਘਟਨਾ ਵਾਪਰੀ ਸੀ ਸੰਨ 2000 ਦੇ ਵਿੱਚ, 35 ਸਿੱਖ ਗੁਰਦੁਆਰਾ ਸਾਹਿਬ ਛੱਤੀ ਸਿੰਘਪੁਰਾ ਦੇ ਬਾਹਰ ਲਾਈਨ ਬਣਾ ਕੇ ਉਹਨਾਂ ਤੇ ਅਟੈਕ ਹੋਇਆ, ਗੋਲੀਆਂ ਮਾਰ ਕੇ ਮਾਰਤੇ। ਉਸ ਟਾਈਮ ਉਹਨਾਂ ਨੇ ਮਹਿਸੂਸ ਕੀਤਾ ਵੀ ਸਾਡੇ ਇੱਥੇ ਰਹਿਣ ਦਾ ਸਥਾਨ ਨਹੀਂ। ਫਿਰ ਉੱਥੇ ਗਿਆਨੀ ਰਜਿੰਦਰ ਸਿੰਘ ਹੋਣੀ ਨੇ ਹੋਰ ਲੋਕਾਂ ਦਾ ਇਕੱਠ ਹੋਇਆ ਜਿੱਦਣ ਉਹਨਾਂ ਦਾ ਭੋਗ ਸੀ। ਉੱਥੇ ਇਸ ਗੱਲ ਦਾ ਜ਼ਿਕਰ ਹੋਇਆ ਵੀ 1517 ਦੇ ਵਿੱਚ ਬਾਬਾ ਨਾਨਕ ਜੀ ਇਸ ਪਵਿੱਤਰ ਧਰਤੀ ਤੇ ਆਏ ਸੀ। ਉਸ ਤੋਂ ਬਾਅਦ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਇੱਥੇ ਚਰਨ ਛੋਹ ਪ੍ਰਾਪਤ ਧਰਤੀ ਆ, ਉਹਨਾਂ ਦੇ ਇਤਿਹਾਸਕ ਗੁਰਦੁਆਰਾ ਸਾਹਿਬਾਨ ਨੇ। ਔਰ ਉਸ ਤੋਂ ਬਾਅਦ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਉਸ ਸਮੇਂ 27 ਸਾਲ ਗਵਰਨਰ ਸਾਹਿਬ ਹਰੀ ਸਿੰਘ ਨਲੂਆ ਉਹ ਜੰਮੂ ਕਸ਼ਮੀਰ ਦੇ ਗਵਰਨਰ ਰਹੇ। ਉਹਨਾਂ ਨੇ ਕਿਹਾ ਵੀ ਸਿੱਖ ਰਾਜ ਦੀ ਇਹ ਜ਼ਮੀਨ ਆ, ਵੀ ਅਸੀਂ ਬੁਜ਼ਦਲਾਂ ਵਾਂਗੂ ਛੱਡ ਕੇ ਨਹੀਂ ਜਾਵਾਂਗੇ, ਵੀ ਸਾਡੇ ਗੁਰੂ ਦਾ ਹੁਕਮ ਆ ਵੀ ਜਬ ਆਬ ਕੀ ਔਧ ਨਿਦਾਨ ਬਣੀ ਅਤ ਹੀ ਰਨ ਮੇ ਤਬ ਜੂਝ ਮਰੋ। ਔਰ ਅੱਜ ਤੱਕ ਉਹ ਹਰੀ ਕਾਇਮ ਨੇ। ਔਰ ਠੀਕ ਹੈ, ਉੱਥੇ ਬੇਰੁਜ਼ਗਾਰੀ ਆ ਔਰ ਉੱਥੇ ਸਾਧਨਾਂ ਦੀ ਘਾਟ ਆ, ਸੜਕਾਂ ਦੀ ਪ੍ਰੋਬਲਮ ਸੀ, ਸਕੂਲਾਂ ਦੀ ਪ੍ਰੋਬਲਮ ਸੀ, ਹਸਪੀਟਲ ਡਿਸਪੈਂਸਰੀਆਂ ਦੀ ਪ੍ਰੋਬਲਮ ਸੀ, ਲੇਕਿਨ ਦਿਲ ਨਹੀਂ ਛੋਟਾ ਕੀਤਾ। ਲੇਕਿਨ ਮੈਂ ਧੰਨਵਾਦ ਕਰਦਾ ਉੱਥੋਂ ਦੇ ਗਵਰਨਰ ਸਾਹਿਬ ਮਹਾਮਹਿਮ ਸ਼੍ਰੀ ਸਤਪਾਲ ਮਲਿਕ ਜੀ ਦਾ।
ਕਿਉਂਕਿ ਜਦੋਂ ਦੇ ਉਹ ਲੱਗੇ ਆ, ਕਾਫੀ ਲੋਕਾਂ ਨੂੰ ਰੁਜ਼ਗਾਰ ਵੀ ਮਿਲਿਆ ਔਰ ਸਾਡੇ ਲਈ ਇੱਕ ਫਖਰ ਦੀ ਗੱਲ ਆ, ਕਸ਼ਮੀਰ ਘਾਟੀ ਦੇ ਸਿੱਖ ਸਮਾਜ ਦਾ ਕਹਿਣਾ ਵੀ ਜਿੱਥੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਸਾਨੂੰ ਕਰਤਾਰਪੁਰ ਸਾਹਿਬ ਬਾਬਾ ਜੀ ਨੂੰ ਨਤਮਸਤਕ ਹੋਣ ਲਈ ਕੋਰੀਡੋਰ ਦਿੱਤਾ, ਉੱਥੇ ਬੱਚਿਆਂ ਦੀ ਪੜ੍ਹਾਈ ਲਈ ਸਿੱਖਿਆ ਦਾ ਕੋਰੀਡੋਰ ਸਾਨੂੰ ਛੱਤੀ ਸਿੰਘਪੁਰਾ ਦੇ ਵਿੱਚ ਉਹਨਾਂ ਨੇ ਦਿੱਤਾ ਹੈਗਾ, ਜਿਹਦੀ ਅਨਾਉਂਸਮੈਂਟ ਹੋਈ ਆ ਕੇਂਦਰ ਵੱਲੋਂ। ਕੇਂਦਰ ਵੱਲੋਂ ਵੱਡਾ ਡਿਗਰੀ ਕਾਲਜ, ਜਿਹੜੇ 35 ਸਿੱਖ ਸ਼ਹੀਦ ਹੋਏ ਸੀ ਗੁਰਦੁਆਰਾ ਸਾਹਿਬ ਦੇ ਬਾਹਰ ਛੱਤੀ ਸਿੰਘਪੁਰਾ ਦੇ ਵਿੱਚ, ਛੱਤੀ ਸਿੰਘਪੁਰਾ ਦੇ ਵਿੱਚ ਇੱਕ ਕਾਲਜ 10 ਏਕੜਾਂ ਤੋਂ ਵੱਧ ਜ਼ਮੀਨ 'ਚ ਬਣਨ ਜਾ ਰਿਹਾ। ਔਰ ਮੈਂ ਕਹਿੰਦਾ ਵੀ ਜਿੱਥੇ ਐਜੂਕੇਸ਼ਨ ਦਾ ਵਿਕਾਸ ਹੁੰਦਾ, ਉਹਦੇ ਨਾਲ ਹੀ ਲੋਕਾਂ ਦੇ ਜੀਵਨ ਵੀ ਚੇਂਜ ਹੁੰਦਾ ਹੈਗਾ ਔਰ ਉਸ ਖਿੱਤੇ ਨੂੰ, ਉਸ ਕਸ਼ਮੀਰ ਵੈਲੀ ਨੂੰ, ਜਿਹੜੇ ਦੂਰ ਦੁਰਾਡੇ ਪਹਾੜਾਂ ਦੇ ਵਿੱਚ ਵਸੇ ਹੋਏ ਲੋਕ ਨੇ, ਉਹਨਾਂ ਦੇ ਬੱਚਿਆਂ ਨੂੰ ਉੱਥੇ ਚੰਗੀ ਐਜੂਕੇਸ਼ਨ ਮਿਲੂ।
ਤੇ ਗਰੇਵਾਲ ਸਾਹਿਬ, ਘਾਟੀ ਦੇ ਵਿੱਚ ਸਿੱਖ ਭਾਈਚਾਰੇ ਦੀਆਂ ਹੋਰ ਕੀ ਸਮੱਸਿਆਵਾਂ ਨੇ ਤਾਂ ਕਿ ਉਹਨਾਂ ਦੀ ਜਿਹੜੀ ਸਵੈਮਾਨ ਆ ਉਹਨੂੰ ਕੋਈ ਠੇਸ ਨਾ ਪਹੁੰਚਦੀ ਹੋਵੇ, ਉਹਨਾਂ ਦਾ ਹੱਲ ਕਿਵੇਂ ਹੋਏਗਾ ਜੋ ਸਮੱਸਿਆਵਾਂ ਨੇ?
ਉਹਨਾਂ ਵਿੱਚ ਵੱਡੀ ਗੱਲ ਬੇਰੁਜ਼ਗਾਰੀ ਦੀ ਹੈ। ਉਹਦੇ ਬਾਰੇ ਗਵਰਨਰ ਸਾਹਿਬ ਬੜੀ ਦਿਲਚਸਪੀ ਲੈ ਰਹੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਪੋਜ਼ਿਟਿਵ ਰਿਜ਼ਲਟ ਨਿਕਲਣੇ, ਕਿਉਂਕਿ ਵੱਡਾ ਨੁਕਸਾਨ ਕੀ ਆ ਉੱਥੇ ਸਿੱਖ ਸਮਾਜ ਨੂੰ? ਆਰਟੀਕਲ 370 ਕਰਕੇ ਉੱਥੇ ਸਿੱਖਾਂ ਨੂੰ ਘੱਟ ਗਿਣਤੀ ਦਾ ਦਰਜਾ ਨਹੀਂ ਮਿਲਦਾ ਤੇ ਉਹ ਉੱਥੋਂ ਘੱਟ ਹੀ ਛੱਡ ਨਹੀਂ ਰਹੇ। ਜੰਮੂ ਕਸ਼ਮੀਰ ਦੇ ਵਿੱਚ ਧਾਰਾ 370 ਆ, ਘੱਟ ਗਿਣਤੀ ਦਾ ਦਰਜਾ ਵੀ ਹੈ ਨਹੀਂ, ਨੌਕਰੀਆਂ ਹੈ ਨਹੀਂ, ਤੇ ਉਹ ਫਿਰ ਇੱਕ ਸੰਤਾਪ ਹੰਢਾਉਣ ਵਾਲੀ ਗੱਲ ਹੈਗੀ ਆ, ਇੱਕ ਹਠ ਹੈ ਵੀ ਅਸੀਂ ਗੁਰੂ ਦੇ ਸਿੱਖ ਹਾਂ, ਅਸੀਂ ਜ਼ਮੀਨ ਛੱਡ ਕੇ ਭੱਜਣ ਵਾਲੇ ਨਹੀਂ ਹੈਗੇ, ਅਸੀਂ ਰਹਿਣਾ ਵੀ ਆ ਔਰ ਅਸੀਂ ਰਹਿਣਾ ਵੀ ਚੰਗੇ ਤਰੀਕੇ ਨਾਲ। ਔਰ ਭਵਿੱਖ ਦੇ ਵਿੱਚ ਜਿਵੇਂ ਕੇਂਦਰ ਸਰਕਾਰ, ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਔਰ ਉੱਥੋਂ ਦੇ ਗਵਰਨਰ ਸਾਹਿਬ ਸਤਪਾਲ ਮਲਿਕ ਜੀ ਲੱਗੇ ਹੋਏ ਆ, ਥੋੜ੍ਹੇ ਸਮੇਂ ਦੇ ਵਿੱਚ ਸਿੱਖਾਂ ਦਾ ਵਿਸ਼ਵਾਸ ਵਧਿਆ, ਮਨੋਬਲ ਵਧਿਆ ਔਰ ਸਿੱਖ ਆਪਣੇ ਆਪ ਨੂੰ ਇਹ ਸਮਝਣ ਲੱਗੇ ਆ ਵੀ ਸਾਡੀ ਪਿੱਠ ਤੇ ਹੱਥ ਰੱਖਣ ਵਾਲਾ ਕੋਈ ਹੈ।
ਤੇ ਕਿੰਨੇ ਕੁ ਸਾਲਾਂ ਤੋਂ ਉੱਥੇ ਰਹਿ ਰਹੇ ਨੇ ਸਿੱਖ ਭਾਈਚਾਰਾ?
ਵੰਡ ਤੋਂ ਪਹਿਲਾਂ ਦੇ ਬੈਠੇ ਆ, ਕੋਈ ਜਾ ਕੇ ਆਬਾਦ ਨਹੀਂ ਹੋਏ, ਉਹ ਉੱਥੋਂ ਦੇ ਬੈਠੇ ਆ, ਉੱਥੋਂ ਦੇ ਵਸਿੰਦੇ ਆ। ਉਹ ਕਹਿੰਦੇ ਸਾਡੀ ਜ਼ਮੀਨ ਆ ਵੀ ਅਸੀਂ ਨਹੀਂ ਛੱਡ ਕੇ ਜਾਂਦੇ। ਲੇਕਿਨ ਹਾਂ, ਇੱਕ ਉਹਨਾਂ ਦੇ ਮਨਾਂ 'ਚ ਹੂਕ ਜ਼ਰੂਰ ਆ। ਉਹ ਕਹਿੰਦੇ ਵੀ 5 ਲੱਖ ਕਸ਼ਮੀਰੀ ਬ੍ਰਾਹਮਣ ਜਿਹੜੇ ਸਾਡੇ ਭਰਾ ਸੀ, ਜੇ ਉਹ ਛੱਡ ਕੇ ਨਾ ਜਾਂਦੇ ਤਾਂ ਸਾਡੀ ਗਿਣਤੀ 5,80,000 ਹੋਣੀ ਸੀ। ਵੀ ਅਸੀਂ ਬੈਠੇ ਆ, ਉਹ ਵੀ ਆਉਣ ਔਰ ਰਲ ਕੇ ਇੱਥੇ ਦਾ ਜਿਹੜਾ ਮਾਹੌਲ ਹੈਗਾ ਉਹਨੂੰ ਸਾਜ਼ਗਾਰ ਬਣਾਈਏ। ਉੱਥੇ ਪੈਰਾਮਿਲਟਰੀ ਫੋਰਸਸ ਹੈਗੀਆਂ ਨੇ ਔਰ ਗਵਰਨਰ ਸਾਹਿਬ ਦੀ ਆ ਜਿਹੜੀ ਇਲੈਕਸ਼ਨ ਉਹਨਾਂ ਨੇ ਕਰਵਾਈ ਆ, ਉਹਦੇ ਵਿੱਚ ਹਰ ਪਿੰਡ ਦੇ ਵਿੱਚ ਪੰਚਾਇਤ ਬਣੀ ਆ, ਸਰਪੰਚ ਮੈਂਬਰ ਪੰਚਾਇਤ ਬਣੇ ਆ ਔਰ ਕੋਈ ਪਰਿੰਦਾ ਵੀ ਜ਼ਖਮੀ ਨਹੀਂ ਹੋਇਆ। ਇਹ ਮਹਾਮਹਿਮ ਗਵਰਨਰ ਸਾਹਿਬ ਸਤਪਾਲ ਮਲਿਕ ਜੀ ਦਾ, ਮੈਂ ਕਹਿੰਦਾ ਉਹਨਾਂ ਨੂੰ ਸ਼੍ਰੇਅ ਜਾਂਦਾ।
ਇੱਕ ਇਹ ਕਿਹਾ ਜਾਂਦਾ ਕਿ ਘਾਟੀ ਦੇ ਪ੍ਰਤੀ ਜੋ ਦਬਾਅ ਦੀ ਨੀਤੀ ਹੈ ਕੇਂਦਰ ਸਰਕਾਰ ਦੀ, ਉਹਦੇ ਨਾਲ ਉੱਥੇ ਥੋੜ੍ਹਾ ਜਿਹਾ ਗੜਬੜ ਜ਼ਿਆਦਾ ਹੋ ਰਹੀ ਆ। ਜੇ ਥੋੜ੍ਹਾ ਜਿਹਾ ਕੇਂਦਰ ਸਰਕਾਰ ਥੋੜ੍ਹਾ ਜਿਹਾ ਆਪਣਾ ਜਿਹੜਾ ਹੈਗਾ ਐਟੀਟਿਊਡ ਆ ਥੋੜ੍ਹਾ ਠੀਕ ਰੱਖ ਲਵੇ, ਹਰ ਬੰਦੇ 'ਤੇ ਜ਼ੁਲਮ ਨਾ ਕਰੇ, ਫਿਰ ਥੋੜ੍ਹਾ ਥੋੜ੍ਹਾ ਮਾਹੌਲ ਠੀਕ ਹੋ ਸਕਦਾ। ਇਹਦੇ ਬਾਰੇ ਕੀ ਕਹੋਗੇ?
ਹੁਣ ਦੇ ਹਾਲਾਤ ਦੇਖ ਲਓ, ਉੱਥੇ ਜਿੱਥੇ ਲਾਸ਼ਾਂ ਦੇ ਸ਼ਾਮ ਨੂੰ ਢੇਰ ਲੱਗਦੇ ਸੀ, ਜਿੱਥੇ ਮਿਲਟਰੀ ਵਾਲਿਆਂ ਨੂੰ ਘੇਰ ਕੇ ਪੱਥਰ ਮਾਰ-ਮਾਰ ਕੇ ਸਿਵਲੀਅਨਾਂ ਤੋਂ ਵੀ ਮਾੜਾ ਹਾਲ ਕਰਦੇ ਸੀ, ਤੇ ਉਹ ਸਮਾਂ ਤੇ ਅੱਜ ਦਾ ਸਮਾਂ ਦੇਖ ਲਓ। ਇਸ ਕਰਕੇ ਸਖਤੀ ਉਹਨਾਂ ਲਈ ਆ ਜਿਹੜੇ ਸਖਤੀ ਦੇ ਲਾਇਕ ਨੇ, ਨਹੀਂ ਹੋਰ ਲੋਕ ਵੀ ਤਾਂ ਰਹਿ ਹੀ ਰਹੇ। ਤੇ ਇਸ ਕਰਕੇ ਕੋਈ ਕਿਸੇ ਨਾਲ ਸਖਤੀ ਨਹੀਂ ਚਾਹੁੰਦਾ, ਅਮਨ ਸ਼ਾਂਤੀ ਚਾਹੁੰਦੇ ਹੈਗੇ ਆ, ਔਰ ਉਹ ਵੀ ਅਮਨ ਸ਼ਾਂਤੀ ਰੱਖਣ, ਸਰਕਾਰ ਵੱਲੋਂ ਵੀ ਕੋਈ ਧੱਕਾ ਧੋਖਾ ਨਹੀਂ ਹੋਊਗਾ ਔਰ ਉਹਨਾਂ ਨੂੰ ਪ੍ਰੇਮ ਮਿਲੂਗਾ।
ਤੇ 18 ਸਾਲ ਪਹਿਲਾਂ ਸਿੱਖਾਂ ਨੂੰ ਉੱਥੇ ਮੌਤ ਦੇ ਘਾਟ ਉਤਾਰਤਾ ਸੀਗਾ, ਉਸ ਤੋਂ ਬਾਅਦ ਕੋਈ ਇਸ ਤਰ੍ਹਾਂ ਦੀ ਗੜਬੜ ਨਹੀਂ ਹੋਈ, ਕੋਈ ਸਿੱਖਾਂ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਤਰ੍ਹਾਂ ਦਾ?
ਦੇਖੋ, ਹੁਣ ਇੱਕ ਛੋਟਾ ਅਖਰੋਟਾਂ ਦਾ ਵਪਾਰੀ ਸੀ ਜਿਹੜਾ ਕਿ ਮਿਲਟਰੀ ਨੂੰ ਸਪਲਾਈ ਕਰਦਾ ਸੀ, ਉਹ ਬੱਚੇ ਨੂੰ ਥੋੜ੍ਹੇ ਦਿਨ ਪਹਿਲਾਂ ਉੱਥੇ ਮਾਰਿਆ ਹੈਗਾ। ਔਰ ਵੱਡੀ ਗੱਲ ਇਹ ਆ ਵੀ ਜਿਹੜੇ ਵੱਡੇ ਵੱਡੇ ਬਿਜ਼ਨਸ ਹੈਗੇ ਆ ਉਹ ਸਰਮਾਏਦਾਰ ਲੋਕਾਂ ਕੋਲ ਹੈਗੇ ਆ, ਮੈਂ ਕਿਸੇ Community ਦਾ ਨਾਂ ਨਹੀਂ ਲੈਣਾ ਚਾਹੁੰਦਾ। ਉਹਨਾਂ ਨੂੰ ਉਹ ਛੋਟਾ ਬਿਜ਼ਨਸ ਵੀ ਉਹਦਾ ਔਖਾ ਲੱਗਦਾ ਸੀ। ਜਿੱਥੇ ਜ਼ਿਆਦਾ ਹੁੰਦੇ ਆ ਉਹ ਘੱਟ ਨਾ ਧੱਕਾ ਤਾਂ ਕਰਦੇ ਹੀ ਆ। ਤੇ ਲੇਕਿਨ ਗੁਰੂ ਸਾਹਿਬ ਦੇ ਬਚਨਾਂ ਤੇ ਫੁੱਲ ਚੜਾਉਂਦੇ ਹੋਏ ਸਿੱਖ ਉੱਥੇ ਅਡੋਲ ਨੇ, ਔਰ ਉਹਨਾਂ ਨੂੰ ਪਤਾ ਵੀ ਉਹ ਕਹਿੰਦੇ ਵੀ ਜਿੱਦਣ ਆਉਣੀ ਆ ਉੱਦਣ ਆਉਣੀ ਆ, ਲੇਕਿਨ ਐ ਨਹੀਂ ਭੱਜਣਾ।
ਸਿੱਖ ਭਾਈਚਾਰੇ ਦੀ ਬਿਹਤਰੀ ਲਈ ਤੁਸੀਂ ਹੋਰ ਆਪਣੇ ਉਪਰਾਲਿਆਂ ਦੇ ਵਿੱਚ ਕੀ ਕੀ ਕਰੋਗੇ?
ਉੱਥੇ ਸੜਕਾਂ, ਸਕੂਲ ਅਪਗ੍ਰੇਡ, ਡਿਸਪੈਂਸਰੀਆਂ ਦੇ ਵਿੱਚ ਸਟਾਫ ਦੀ ਨਫਰੀ ਜਿਹੜੀ ਸਹੀ ਹੋਵੇ, ਔਰ ਕਈ ਹਸਪੀਟਲ ਜਿਹੜੇ ਹੈਗੇ ਅਪਗ੍ਰੇਡ ਹੋਣ ਵਾਲੇ, ਉਹ ਆਲਰੇਡੀ ਗਵਰਨਰ ਸਾਹਿਬ ਨੂੰ ਲਿਸਟ ਜਾ ਚੁੱਕੀ ਹੈਗੀ ਆ। ਮੈਂ ਖੁਦ ਬਿਨਾਂ ਸੁਰੱਖਿਆ ਤੋਂ 60 ਦੇ ਕਰੀਬ ਪਿੰਡਾਂ ਦੇ ਵਿੱਚ ਰਾਤਾਂ ਵੀ ਰਹਿ ਚੁੱਕਿਆ, ਜਾ ਵੀ ਚੁੱਕਿਆ ਹੈਗਾ ਔਰ ਲੋਕਾਂ ਨਾਲ ਸਿੱਧਾ ਮਿਲਦਾ ਹੈਗਾ। ਤੇ ਜਦੋਂ ਆਪਦੇ ਭਾਈਚਾਰੇ 'ਚ ਮਿਲਦੇ ਆ, ਉਹਨਾਂ ਦੀਆਂ ਮੁਸ਼ਕਲਾਤਾਂ ਦਾ ਪਤਾ ਲੱਗਦਾ, ਉਹਦਾ ਫਿਰ ਸੋਲੂਸ਼ਨ ਵੀ ਹੁੰਦਾ ਔਰ ਡੇ ਬਾਈ ਡੇ ਉੱਥੇ ਪ੍ਰਗਤੀ ਹੋ ਰਹੀ ਹੈ।
ਠੀਕ ਹੈ ਜੀ, ਧੰਨਵਾਦ, ਧੰਨਵਾਦ।
Thank you brother, ਸਤਿ ਸ਼੍ਰੀ ਅਕਾਲ।
ਇਹ ਸਨ ਸੁਖਵਿੰਦਰਪਾਲ ਸਿੰਘ ਗਰੇਵਾਲ, ਜੋ BJP ਦੇ ਵਿੱਚ ਪਿਛਲੇ 30 ਸਾਲਾਂ ਤੋਂ ਸਰਗਰਮ ਨੇ। ਇਹਨਾਂ ਦਾ ਕਹਿਣਾ ਹੈ ਕਿ ਘਾਟੀ ਦੇ ਜੋ ਸਿੱਖ ਭਾਈਚਾਰਾ, ਉਹਨਾਂ ਦੀ ਸਹਾਇਤਾ ਲਈ ਕੇਂਦਰ ਸਰਕਾਰ ਪੂਰਾ ਗੰਭੀਰ ਹੈ। ਉਹ ਵੀ ਲਗਾਤਾਰ ਉੱਥੋਂ ਦੇ ਸਿੱਖਾਂ ਨੂੰ ਜਾ ਕੇ ਮਿਲਦੇ ਨੇ, ਉਹਨਾਂ ਦੀਆਂ ਸਮੱਸਿਆਵਾਂ ਜਾਣਦੇ ਨੇ ਔਰ ਉਹਨਾਂ ਦੀ ਬਿਹਤਰੀ ਲਗਾਤਾਰ ਕੰਮ ਕਰਦੇ ਰਹਿਣਗੇ। ਵੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਭਾਈਚਾਰੇ ਦੀ ਖੁਸ਼ਹਾਲੀ ਕਿੰਨੀ ਕੁ ਹੋਏਗੀ। ਕੈਮਰਾਮੈਨ ਕੁਲਜਿੰਦਰ ਸੂਦ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।